ਲੋਕ ਹਿੱਤ ਲੋਕਾਂ ਦੀ ਆਵਾਜ਼ ਅੱਜ ਪੈਂਟਰ 3 ਮਹੀਨوں ਤਕਰੀਬਨ ਸਵੇਰੇ 7 ਵਜੇ ਪਿੰਡ ਦੁਬਲੀ ਦੇ ਵਿੱਚ ਜਸਵੰਤ ਸਿੰਘ ਜਿਹੜੇ ਸਾਬਕਾ ਫੌਜੀ ਸੀਗੇ ਉਹਨਾਂ ਦਾ ਗੋਲੀਆਂ ਮਾਰ ਕੇ ਉਹਨਾਂ ਦੀ ਦੁਕਾਨ ਤੇ ਕਤਲ ਕਰ ਦਿੱਤਾ ਗਿਆ ਸੀਗਾ ਉਹਦੇ ਵਿੱਚ ਸਾਡੀ ਸੀਆਈ ਦੀ ਟੀਮ ਸਾਡੀ ਸਦਰਪੱਟੀ ਦੀ ਟੀਮ ਸਰਦਾਰ ਗੁਰਚਰਨ ਸਿੰਘ ਆਪਣੀ ਜਿਹੜੀ ਐਸਪੀਡੀ ਅਜੇ ਰਾਜ ਸਿੰਘ ਡੀਐਸਪੀ ਗੁਰਿੰਦਰ ਗੁਰਿੰਦਰਪਰਨਾਗਰਾ ਤਿੰਨ ਚਾਰ ਸੀਆਈਏ ਮਨਦੀਪ ਇਨ ਤੇ ਡੀਐਸਪੀ ਆਪਣੇ ਲਵਕੇਸ਼ ਸੈਣੀ ਜਿਹੜਾ ਡੀਐਸਪੀ ਪੱਟੀ ਨੇ ਇਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਟੈਕਨੀਕਲ ਤੇ ਹਿਊਮਨਿਟੀ ਦੇ ਆਧਾਰ ਤੇ ਇੱਕ ਕੇਸ ਨੂੰ ਟ੍ਰੇਸ ਕਰਦੇ ਹੋਏ ਜਿਹੜਾ ਕਿ ਇਹਦੇ ਵਿੱਚ ਮੁੱਖ ਸ਼ੂਟਰ ਸੀਗਾ ਉਹਦਾ ਨਾਂ ਹੈਗਾ ਵਾ ਤਰਨਵੀਰ ਸਿੰਘ ਉਰਫ ਤਨੂ ਜਿਹੜਾ ਕਿ ਪਿਸ਼ੋ ਬਿਕੀਵੰਦ ਦਾ ਰਹਿਣ ਵਾਲਾ ਹੈ ਤੇ ਜਿਹੜਾ ਹਾਲ ਮੋਕੰਪੂਰੇ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀਗਾ ਆਪਣੇ ਮਾਪਿਓ ਦੇ ਨਾਲ ਉਹਨੂੰ 6 ਮਹੀਨੋਂ ਉਹਨੂੰ ਮੁਕੰਪੂਰੇ ਤੋਂ ਗ੍ਰਿਫਤਾਰ ਕਰਕੇ ਜਿਹੜੀ ਵਾਰਦਾਤ ਦੌਰਾਨ ਦੋ ਪਿਸਤਲ ਸੀਗੀ 32 ਬੋਰ ਦੀ ਤੇ 30 ਬੋਰ ਦੀ ਜਿਹਦੇ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਹ ਉਹਦੇ ਪਾਸ ਰਿਕਵਰ ਕਰ ਲਈ ਹੈ ਤੇ ਜਿਹੜੀ ਮੋਟਰਸਾਈਕਲ ਸੀਗੀ ਯਾਮਾ ਐਫਜੀ ਜਿਸ ਤੇ ਉਹ ਆ ਕੇ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਹ ਵੀ ਉਹਦੇ ਪਾਸ ਰਿਕਵਰ ਕਰ ਲਈ ਗਈ ਹੈ ਮੁਢਲੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਹੈ ਕਿ ਇੰਨੀ ਜਿਹੜੀ ਟਾਸਕਿੰਗ ਹੈ ਜਿਹੜਾ ਗੁਰਿੰਦਰ ਅਫਰੀਦੀ ਹੈ ਤੂਤਪਿੰਡ ਦਾ ਰਹਿਣ ਵਾਲਾ ਉਹਨੇ ਕੀਤੀ ਸੀਗੀ ਤੇ ਬਾਕੀ ਇਹ ਇਹਦਾ ਪੰਜ ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੋਇਆ ਹੈ ਤੇ ਇਹਦੀ ਹਰ ਪਾਸਿਓ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਵੀ ਇਸ ਕਾਂਸਪੀਰੀ ਦੇ ਵਿੱਚ ਕੀ ਵਜ੍ਹਾ ਸੀਗੀ ਕਿਉਂ ਇਹਨੇ ਵਾਰਦਾਤ ਕੀਤੀ ਉਹ ਉਸ ਚੀਜ਼ ਤੇ ਕੰਮ ਕੀਤਾ ਜਾ ਰਿਹਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਤਰਨਵੀਰ ਸਿੰਘ ਹੈ ਇਹ ਆਪ ਵੀ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ ਇੰਜੈਕਟ ਕਰਕੇ ਇਹ ਹਿਰੋਇਨ ਲੈਂਦਾ ਹੈ ਤੇ ਉਸ ਵੀ ਵਾਰਦਾਤ ਕਰਨ ਤੋਂ ਬਾਅਦ ਵਿਕੀਵਿੰਡ ਦੇ ਵਿੱਚ ਇੱਕ ਨਜਾਇਜ਼ ਤੌਰ ਤੇ ਇਲੀਗਲ ਜਿਹੜਾ ਕਿ ਡੀ ਡਿਕਸ਼ਨ ਸੈਂਟਰ ਚੱਲ ਰਿਹਾ ਸੀਗਾ ਉੱਥੇ ਜਾ ਕੇ ਇਹਨੇ ਉੱਥੇ ਰੁਕਿਆ ਸੀਗਾ ਤੇ ਉਹ ਵੀ ਜਦੋਂ ਸਾਡੀ ਇਨਵੈਸਟੀਗੇਸ਼ਨ ਦੌਰਾਨ ਆਇਆ ਤੇ ਉਹ ਜਿਹੜਾ ਉਹ ਡੀ ਡਿਕਸ਼ਨ ਸੈਂਟਰ ਸੀ ਉਹਦੇ ਵੀ ਮਾਲਕਾਂ ਤੇ ਐਫ ਆਈ ਆਰ ਕਰਕੇ ਉਹਨੂੰ ਅੰਦਰ ਕੀਤਾ ਗਿਆ ਤੇ ਜਿਹੜਾ ਡੀ ਡਿਕਸ਼ਨ ਸੈਂਟਰ ਸੀਗਾ ਉਹ ਬੰਦ ਕਰਾਇਆ ਗਿਆ ਜਿਹੜੇ ਕਿ ਉੱਥੇ ਕੁਝ ਜਿਹੜੇ ਵਿਕਤੀਮ ਸੀਗੇ ਆਪਣਾ ਇਲਾਜ ਕਰਾ ਰਹੇ ਸੀਗੇ ਉਹਨਾਂ ਨੂੰ ਉੱਥੋਂ ਸ਼ਿਫਟ ਕਰਕੇ ਥਰੂ ਜਿਹੜਾ ਆਪਣਾ ਡੀ ਡਿਕਸ਼ਨ ਸੈਂਟਰ ਹੈ ਉੱਥੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਇਹਦੇ ਵਿੱਚ ਰਿਕਵਰੀ ਜਿਹੜੀ ਆ ਦੋ ਪਿਸਤਲ ਦੀ ਤੇ ਇੱਕ ਮੋਟਰਸਾਈਕਲ ਦੀ ਹੋਈ ਆ